Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਮੂਲ ਰੂਪ ਵਿੱਚ ਮਹਾਰਾਸ਼ਟਰ ਨਾਲ ਸੰਬੰਧਿਤ ਗਣੇਸ਼ ਵਿਸਰਜਨ ਦੀ ਇਸ ਵਾਰ ਸਮੁੱਚੇ ਪੰਜਾਬ ਵਿੱਚ ਵੀ ਵੱਖਰੀ ਹੀ ਧੂਮ ਦੇਖਣ ਨੂੰ ਮਿਲੀ ਹੈ। ਸ਼ਹਿਰ ਸ਼ਹਿਰ, ਪਿੰਡ ਪਿੰਡ ਦੇ ਲੋਕਾਂ ਵੱਲੋਂ ਗਣੇਸ਼ ਵਿਸਰਜਨ ਕੀਤਾ ਗਿਆ। ਜੇਕਰ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਲ ਦੀ ਗੱਲ ਕਰੀਏ ਤਾਂ ਧਾਰੀਵਾਲ ਵਿੱਚ ਅੱਜ ਅਲੌਕਿਕ ਮਾਹੌਲ ਵੇਖਣ ਨੂੰ ਮਿਲਿਆ। ਸ਼ਹਿਰ ਦੇ ਪ੍ਰਾਚੀਨ ਸ਼੍ਰੀ ਰਘੁਨਾਥ ਮੰਦਰ ਤੋਂ ਗਣੇਸ਼ ਵਿਸਰਜਨ ਲਈ ਇੱਕ ਸ਼ੋਭਾ ਯਾਤਰਾ ਕੱਢੀ ਗਈ। ਯਾਤਰਾ ਵਿੱਚ ਵੱਡੀ ਗਿਣਤੀ 'ਚ ਔਰਤਾਂ ਤੇ ਨੌਜਵਾਨਾਂ ਨੇ ਵੀ ਭਾਗ ਲਿਆ। ਮੰਦਰ ਕਮੇਟੀ ਦੇ ਪ੍ਰਬੰਧਕਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਅਪਰ ਬਾਰੀ ਦੁਆਬ ਨਹਿਰ ਵਿੱਚ ਗਣੇਸ਼ ਵਿਸਰਜਨ ਕੀਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
मैं पंडित श्री रघुनाथ मंदिर धारीवाल से विपिन शर्मा बात कर रहा हूँ। आज गणपति चतुर्दशी का उत्सव, गणपति विसर्जन बड़े धूमधाम एवं उत्साह के साथ मनाया गया, सभी शहरवासियों के साथ, सभी हमारे कमेटी मेंबर के साथ। और भगवान गणपति से यही प्रार्थना है कि अपने साथ रिद्धि सिद्धि और हमें रिद्धि सिद्धि प्रदान करें, सभी शहरवासियों को, सभी भारतवासियों को सुख संपत्ति, ऐसी कामना करते हुए भगवान गणपति का विसर्जन आज किया गया। धन्यवाद महाराज।
ਇਹ ਗਣਪਤੀ ਵਿਸਰਜਨ ਦਾ ਪ੍ਰੋਗਰਾਮ ਸਾਡੇ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਆਪਣੀ ਰਘੁਨਾਥ ਮੰਦਿਰ ਕਮੇਟੀ ਧਾਰੀਵਾਲ ਸਾਰੇ ਦੇ ਸਹਿਯੋਗ ਨਾਲ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ। ਇਹਦੇ ਵਿੱਚ ਜੋ ਨੌਜਵਾਨਾਂ ਬੱਚਿਆਂ ਨੇ ਬਹੁਤ ਸਾਥ ਦਿੱਤਾ, ਬਹੁਤ ਲੇਡੀਜ਼ ਨੇ ਬਹੁਤ ਸਾਥ ਦਿੱਤਾ, ਸਭ ਨੇ ਰਲ ਮਿਲ ਕੇ ਪ੍ਰੋਗਰਾਮ ਬਹੁਤ ਵਧੀਆ ਕੀਤਾ ਗਣੇਸ਼ ਵਿਸਰਜਨ ਦਾ। ਹੁਣ ਵਿਸਰਜਨ ਤੋਂ ਬਾਅਦ ਸਿੱਧਾ ਰਘੁਨਾਥ ਮੰਦਿਰ ਜਾ ਕੇ ਲੰਗਰ ਦਾ ਪ੍ਰੋਗਰਾਮ ਵੀ ਹੈ, ਸਾਰਿਆਂ ਨੇ ਲੰਗਰ ਵੀ ਛਕਣਾ ਹੈਗਾ ਹੈ। ਜੈ ਸ਼੍ਰੀ ਰਾਮ ਜੀ।
ਤਰੀਕ ਵਾਲੇ ਦਿਨ ਸ਼੍ਰੀ ਗਣੇਸ਼ ਜੀ ਦਾ ਸ਼ਿਵਨਾਥ ਮੰਦਿਰ ਵਿੱਚ ਪਧਾਰੇ ਸੀਗੇ, ਉਹਦਾ ਅੱਜ ਵਿਸਰਜਨ ਬੜੀ ਧੂਮਧਾਮ ਨਾਲ ਸਾਰਿਆਂ ਦੇ ਸਹਿਯੋਗ ਨਾਲ ਅ, ਕੀਤਾ ਗਿਆ ਵਾ, ਜਿਹਦੇ ਵਿੱਚ ਸਾਰੇ ਸ਼ਹਿਰ ਨੇ ਸ਼ਮੂਲੀਅਤ ਕੀਤੀ ਹੈ ਔਰ ਸਾਡੇ ਨਾਲ ਸਾਰੇ ਸਾਰਿਆਂ ਨੇ ਬਹੁਤ ਸਾਰੀ ਮਦਦ ਕੀਤੀ ਹੈ। ਮੈਂ ਬੀਬੀਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਮਿਹਨਤ ਕਰਕੇ ਸਾਡਾ ਸਹਿਯੋਗ ਦਿੱਤਾ ਵਾ ਔਰ ਇਸ ਪਰਵ ਨੂੰ ਕਾਮਯਾਬ ਕੀਤਾ। ਮੈਂ ਇਸ ਪਰਵ ਦੇ ਉੱਤੇ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਮੁਬਾਰਕਬਾਦ ਦੇਣਾ।